ਪਿਆਰੇ ਕਿਸਾਨ ਵੀਰੋ, ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪ੍ਰੇਰਕ ਦੇ ਰਿਜ਼ਲਟ ਖੇਤ ਦੇ ਵਿੱਚੋਂ। ਤਾਂ ਅਸੀਂ ਅੱਜ ਦੇ ਟਾਈਮ ਹੈਗੇ ਆ ਇੱਕ ਆਲੂਆਂ ਦੇ ਖੇਤ ਦੇ ਵਿੱਚ, ਜਿਹੜੀ ਕਿ ਇਸ ਸਾਲ ਦੀ ਹੀ ਫਸਲ ਹੈਗੀ। ਤਾਂ ਤੁਸੀਂ ਦੇਖ ਰਹੇ ਆ ਕਿ ਜਿੱਥੇ ਬਿਲਕੁਲ ਮੈਂ ਸਾਹਮਣੇ ਖੜਾਂਗਾ ਤਾਂ ਇੱਕ ਸੋਟੀ ਵੀ ਲੱਗੀ ਹੋਈ ਆ ਔਰ ਪਿੱਛੇ ਬੋਰਡ ਵੀ ਲੱਗਿਆ ਹੋਇਆਗਾ। ਤਾਂ ਸੱਜੇ ਹੱਥ ਦੇ ਆਲੂਆਂ ਦੇ ਵਿੱਚ ਔਰ ਖੱਬੇ ਹੱਥ ਦੇ ਆਲੂਆਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਫਰਕ ਮਿਲ ਰਿਹਾ ਹੋਊਗਾ। ਇਹ ਬਿਲਕੁਲ ਇੱਕ ਖੇਤ ਆ, ਇੱਕ ਕਿਸਾਨ ਦਾ ਖੇਤ ਆ, ਇੱਕੋ ਸਮੇਂ ਦੀ ਬਿਜਾਈ ਹੈਗੀ। ਤਾਂ ਜਿਹਦਾ ਫਰਕ ਤੁਸੀਂ ਦੇਖ ਸਕਦੇ ਆ, ਇਹ ਇੱਕ ਵੈਰਾਈਟੀ ਹੈਗੀ। ਤਾਂ ਸੱਜੇ ਹੱਥ ਦੀਆਂ ਜਿਹੜੀਆਂ ਵੇਲਾਂ ਹੈਗੀਆਂ, ਵੇਲਾਂ ਦੀ ਗਰੋਥ ਹੈਗੀ ਆ, ਜਰਮੀਨੇਸ਼ਨ ਹੈਗੀ ਆ, ਤਾਂ ਤੁਹਾਨੂੰ ਉਹ ਫਰਕ ਨਜ਼ਰ ਆ ਰਿਹਾ ਹੋਊਗਾ। ਤਾਂ ਇਹ ਰਿਜ਼ਲਟ ਹੈਗਾ ਪ੍ਰੇਰਕ ਦਾ। ਤਾਂ ਬਿਲਕੁਲ ਮੈਂ ਨਜ਼ਦੀਕ ਤੋਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਤੁਸੀਂ ਆਪ ਕਲੀਅਰ ਕੱਟ ਦੇਖ ਸਕਦੇ ਆ ਵੇਲਾਂ ਦੇ ਰੰਗ ਦਾ ਫਰਕ, ਵੇਲਾਂ ਦੀ ਗਰੋਥ ਦਾ ਫਰਕ। ਤਾਂ ਜਿਵੇਂ ਅਸੀਂ ਪ੍ਰੇਰਕ ਦੇ ਵਿੱਚ ਬੋਲਦੇ ਆ ਕਿ ਜਰਮੀਨੇਸ਼ਨ ਜ਼ਿਆਦਾ ਹੋਊਗੀ, ਛੇਤੀ ਹੋਊਗੀ ਤੇ ਇੱਕਸਾਰ ਹੋਊਗੀ, ਤਾਂ ਉਹ ਸਾਰੀਆਂ ਚੀਜ਼ਾਂ ਦਾ ਫਰਕ ਤੁਸੀਂ ਇਸ ਖੇਤ ਦੇ ਵਿੱਚ ਕਲੀਅਰ ਕੱਟ ਦੇਖ ਸਕਦੇ ਆ। ਤਾਂ ਮੈਂ ਅਪੀਲ ਕਰੂੰਗਾ ਸਾਰੇ ਕਿਸਾਨ ਵੀਰਾਂ ਨੂੰ ਕਿ ਪ੍ਰੇਰਕ ਇੱਕ ਇਹੋ ਜਿਹੀ ਦਵਾਈ ਆ ਕਿ ਤੁਹਾਡਾ ਫਸਲ ਦੇ ਉੱਤੇ ਕੀਤੀ ਮਿਹਨਤ, ਤੁਹਾਡਾ ਕੀਤਾ ਖਰਚਾ, ਉਹਦਾ ਤੁਹਾਨੂੰ ਸਹੀ ਮੁੱਲ ਮੋੜਨ ਵਾਲੀ ਦਵਾਈ ਹੈਗੀ ਆ ਪ੍ਰੇਰਕ। ਤਾਂ ਇਸ ਲਈ ਸਾਰੇ ਕਿਸਾਨ ਵੀਰ ਇਹਨੂੰ ਜ਼ਰੂਰ ਵਰਤ ਕੇ ਦੇਖਣ। ਪ੍ਰੇਰਕ ਦਾ ਇਸਤੇਮਾਲ ਅਸੀਂ ਹਰ ਇੱਕ ਬੀ ਨੂੰ ਕਰ ਸਕਦੇ ਹਾਂ। ਜਿਵੇਂ ਤੁਹਾਡੀ ਕਣਕ ਦੀ ਬਿਜਾਂਦ ਹਲੇ ਬਾਕੀ ਹੈਗੀ, ਤਾਂ ਉਸ ਦੇ ਵਿੱਚ ਵੀ ਅਸੀਂ ਪ੍ਰੇਰਕ ਦਾ ਇਸਤੇਮਾਲ ਕਰ ਸਕਦੇ ਹਾਂ। ਉਸ ਤੋਂ ਇਲਾਵਾ ਅੱਗੇ ਵੀ ਕੋਈ ਵੀ ਫਸਲ, ਜਿਹੜੀ ਮੱਕੀ ਆ ਜਾਂ ਕੋਈ ਵੀ ਆ ਰਹੀ ਆ, ਤੁਸੀਂ ਪ੍ਰੇਰਕ ਦਾ ਇਸਤੇਮਾਲ ਆਪਦੀ ਹਰ ਇੱਕ ਫਸਲ ਦੇ ਵਿੱਚ ਕਰ ਸਕਦੇ ਆ। ਤਾਂ ਧੰਨਵਾਦ ਬਹੁਤ ਜ਼ਿਆਦਾ ਸਾਰੇ ਕਿਸਾਨ ਵੀਰਾਂ ਦਾ ਇਹ ਵੀਡੀਓ ਦੇਖਣ ਦੇ ਲਈ।